ਇੱਕ ਪਾਸੇ ਹਰਦੀਪ ਸਿੰਘ dimpydhillon aamaadmiparty ਵਿੱਚ ਜਾਣ ਦਾ ਮਨ ਬਣਾਈ ਬੈਠੇ ਨੇ, ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਇਸ ਵੇਲੇ ਇਕੱਲੇ ਹੋਏ ਪਏ ਨੇ। ਗਿੱਦੜਬਾਹਾ ਤੋਂ ਕਿਸ ਨੂੰ ਉਤਾਰਨਗੇ, ਇਹਦੇ ਬਾਰੇ ਚਰਚਾ ਚੱਲਦੀ ਪਈ ਹੈ। ਹਾਲਾਂਕਿ ਪਾਰਲੀਮੈਂਟਰੀ ਬੋਰਡ ਬਣਾਇਆ ਗਿਆ ਸੀ ਗਿੱਦੜਬਾਹਾ ਹਲਕੇ ਦੇ ਵਿੱਚ, ਉਹ ਪਾਰਲੀਮੈਂਟਰੀ ਬੋਰਡ ਕੰਮ ਕਰ ਰਿਹਾ ਸੀ, ਪਰ ਇਸ ਦੇ ਬਾਵਜੂਦ ਹਰਦੀਪ ਸਿੰਘ dimpydhillon ਜਿਹੜੇ ਨੇ ਉਹ ਪਾਰਟੀ ਛੱਡ ਗਏ, ਐਨ ਮੌਕੇ ਤੇ ਪਾਰਟੀ ਛੱਡ ਗਏ, ਜਿਸ ਤੋਂ ਬਾਅਦ ਸੁਖਬੀਰ ਬਾਦਲ ਸੱਖਣੇ ਤਾਂ ਜ਼ਰੂਰ ਨੇ, ਇਕੱਲੇ ਤਾਂ ਜ਼ਰੂਰ ਨੇ, ਪਰ ਕੋਈ ਵਿਕਲਪ ਜਿਹੜਾ ਉਹ ਜ਼ਰੂਰ ਲੱਭਦੇ ਹੋਣਗੇ। ਪਰ ਚਰਚਾ ਤਾਂ ਇਹ ਚੱਲ ਗਈ ਹੈ ਕਿ ਦੋ ਪੱਕੇ ਯਾਰ ਹੁਣ ਇੱਕ ਦੂਸਰੇ ਨਾਲ ਟਕਰਾਉਣਗੇ, ਇੱਕ ਦੂਸਰੇ ਦੇ ਨਾਲ ਆਹਮੋ ਸਾਹਮਣਾ ਹੋਵੇਗਾ। ਔਰ ਇਹ ਪੱਕੇ ਯਾਰ ਹੈ ਕੌਣ? ਦਰਅਸਲ ਹਰਦੀਪ ਸਿੰਘ dimpydhillon ਤੇ ਸੁਖਬੀਰ ਬਾਦਲ ਪਾਰਟੀ ਦੇ ਵਿੱਚ ਪਾਰਟੀ ਲੀਡਰਾਂ ਤੋਂ ਪਹਿਲਾਂ ਇੱਕ ਦੂਸਰੇ ਦੇ ਦੋਸਤ ਨੇ, ਦੋਸਤ ਮੰਨੇ ਜਾਂਦੇ ਨੇ, ਕਹੇ ਜਾਂਦੇ ਨੇ, ਆਪ ਵੀ ਕਹਿੰਦੇ ਹਰਦੀਪ ਸਿੰਘ dimpydhillon। ਇਸ ਸੂਰਤ ਦੇ ਵਿੱਚ ਕੀ ਸੁਖਬੀਰ ਬਾਦਲ ਤੇ ਹਰਦੀਪ ਸਿੰਘ dimpydhillon ਇੱਕ ਦੂਸਰੇ ਦੇ ਸਾਹਮਣੇ ਹੋਣਗੇ? ਸੁਖਬੀਰ ਬਾਦਲ ਕੋਲ ਵਿਕਲਪ ਘੱਟ ਨੇ, ਘੱਟ ਹੋਣ ਦੇ ਬਾਵਜੂਦ ਜਾਂ ਕਹਿ ਦਈਏ ਹੋਣ ਦੇ ਬਾਵਜੂਦ ਸੁਖਬੀਰ ਬਾਦਲ ਕਿਸ ਨੂੰ ਮੈਦਾਨ 'ਚ ਉਤਾਰਨਗੇ, ਸਵਾਲ ਤਾਂ ਇਹ ਹੈ। ਔਰ ਜੇ ਕਿਸੇ ਹੋਰ ਨੂੰ ਨਹੀਂ ਉਤਾਰਦੇ ਤਾਂ ਹੋ ਸਕਦਾ ਕਿ ਸੁਖਬੀਰ ਬਾਦਲ ਆਪ ਚੋਣ ਮੈਦਾਨ 'ਚ ਉਤਰਨ, ਜਿਵੇਂ ਪਹਿਲਾਂ ਚਰਚਾ ਚੱਲ ਰਹੀ ਸੀ। ਹਾਲਾਂਕਿ ਸੁਖਬੀਰ ਬਾਦਲ ਨੇ ਉਦੋਂ ਇਨਕਾਰ ਕਰਤਾ ਸੀ, ਪਰ ਹੁਣ ਹੋ ਸਕਦਾ ਕਿ ਸੁਖਬੀਰ ਬਾਦਲ ਆਪ ਚੋਣ ਮੈਦਾਨ 'ਚ ਉਤਰਨ ਔਰ ਹਰਦੀਪ ਸਿੰਘ dimpydhillon ਦੇ ਨਾਲ ਸਾਹਮਣਾ ਉਹਨਾਂ ਦਾ ਹੋਵੇ, ਜੇ aamaadmiparty Hardeep Singh dimpydhillon ਨੂੰ ਚੋਣ ਮੈਦਾਨ 'ਚ ਉਤਾਰਦੀ ਹੈ ਤਾਂ। ਹੁਣ ਇਹੋ ਜਿਹੀ ਸਥਿਤੀ ਦੇ ਵਿੱਚ ਹਰਦੀਪ ਸਿੰਘ dimpydhillon ਤੇ ਸੁਖਬੀਰ ਬਾਦਲ ਵਾਸਤੇ ਵੀ ਇੱਕ ਔਖੀ ਘੜੀ ਬਣ ਸਕਦੀ ਹੈ, ਕਿਉਂਕਿ ਬੜੇ ਚੰਗੇ ਦੋਸਤ ਮੰਨੇ ਜਾਂਦੇ ਨੇ ਔਰ ਦੋਸਤ ਦੋਸਤ ਜਦੋਂ ਸਿਆਸਤ 'ਚ ਟਕਰਾਉਣਗੇ, ਹਾਲਾਂਕਿ ਇੱਦਾਂ ਦੀਆਂ ਸਥਿਤੀਆਂ ਪਹਿਲਾਂ ਵੀ ਬਣਦੀਆਂ ਰਹੀਆਂ, ਪਰ ਇਹੋ ਜਿਹੀ ਸਥਿਤੀ ਦੁਬਾਰਾ ਬਣੇਗੀ ਤਾਂ ਕੀ ਹਾਲ ਹੋਵੇਗਾ। ਹੁਣ ਇੱਕ ਪਾਸੇ ਹਰਦੀਪ ਸਿੰਘ dimpydhillon ਨੂੰ ਲੈ ਕੇ ਚਰਚਾਵਾਂ ਅਲੱਗਾ ਨੇ, aamaadmiparty ਦੇ ਕੁਝ ਲੀਡਰ ਐਕਸੈਪਟ ਕਰਨ ਨੂੰ ਤਿਆਰ ਨਹੀਂ ਹੈ, ਪਰ ਦੂਜੇ ਪਾਸੇ akalidal ਜਿਹੜਾ ਉਹ ਇਕੱਲਾ ਹੋਇਆ ਮਹਿਸੂਸ ਕਰ ਰਿਹਾ ਹੈ। ਇਹੋ ਜਿਹੀ ਸਥਿਤੀ ਦੇ ਵਿੱਚ ਜਿੱਥੇ ਨਾ ਤਾਂ manpreetbadal ਤੇ ਨਾ ਹੀ ਹਰਦੀਪ dimpydhillon, ਇਹੋ ਜਿਹੀ ਸਥਿਤੀ ਦੇ ਵਿੱਚ akalidal ਉਤਾਰੇਗਾ ਕਿਸ ਨੂੰ? ਹੁਣ ਦਾਰੋਮਦਾਰ ਟਿਕਦਾ ਪ੍ਰਧਾਨ ਸੁਖਬੀਰ ਬਾਦਲ ਦੇ ਉੱਤੇ। ਕੀ ਸੁਖਬੀਰ ਬਾਦਲ ਆਪ ਚੋਣ ਮੈਦਾਨ 'ਚ ਆਉਣਗੇ? ਜੇ ਆਉਣਗੇ ਤਾਂ ਮੁਕਾਬਲਾ ਹਰਦੀਪ ਸਿੰਘ dimpydhillon ਨਾਲ ਕੀ ਹੋਵੇਗਾ? ਕੀ ਇਸ ਮੁਕਾਬਲੇ ਦਾ ਨਤੀਜਾ ਨਿਕਲੇਗਾ? ਕੀ ਐ ਐਵੇਂ ਤਾਂ ਨਹੀਂ ਹੋਵੇਗਾ ਕਿ ਦੋ ਦੋਸਤਾਂ ਦੀ ਲੜਾਈ ਦੇ ਵਿੱਚ ਕੋਈ ਤੀਜਾ ਬੰਦਾ ਬਾਜੀ ਮਾਰ ਜਾਵੇਗਾ? ਖੈਰ, ਇਹ ਦੇਖਣ ਵਾਲੀ ਗੱਲ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ oneindiapunjabi ਤੇ।